ਅਸੀਂ ਲੁਧਿਆਣਾ ਬੇਸਡ ਕੰਪਨੀ ਹੈਗੇ ਆ। ਅਸੀਂ ਚਾਈਨਾ ਤੋਂ ਐਮਬ੍ਰੋਇਡਰੀ ਮਸ਼ੀਨ ਇੰਪੋਰਟ ਕਰਦੇ ਹਾਂ। ਲਾਸਟ ਪੈਂਤੀ ਇਅਰਸ ਤੋਂ ਅਸੀਂ ਐਮਬ੍ਰੋਇਡਰੀ ਮਸ਼ੀਨ ਦੀ ਲਾਈਨ 'ਚ ਹੈਗੇ ਆ। ਸਾਡਾ ਇੰਪੋਰਟ ਐਕਸਪੋਰਟ ਕੋਡ, ਜੇ ਤੁਸੀਂ ਮੰਨੋਗੇ, ਉੱਨੀ ਸੌ ਅਠਾਸੀ ਦਾ ਸਾਡਾ ਇੰਪੋਰਟ ਐਕਸਪੋਰਟ ਕੋਡ ਹੈ। ਸਾਨੂੰ ਐਮਬ੍ਰੋਇਡਰੀ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ। ਇੰਡੀਆ 'ਚ ਅਸੀਂ ਥਰਡ ਬੰਦੇ ਸੀਗੇ ਜਿਨ੍ਹਾਂ ਨੇ ਅਸੀਂ ਐਮਬ੍ਰੋਇਡਰੀ ਮਸ਼ੀਨ ਲਾਈ ਸੀ, ਤਾਂ ਤੁਸੀਂ ਸਮਝ ਸਕਦੇ ਹੋ ਵੀ ਕਢਾਈ ਦਾ ਕਿੰਨਾ ਜ਼ਿਆਦਾ ਐਕਸਪੀਰੀਅੰਸ ਹੈ ਸਾਨੂੰ। ਇੱਥੇ ਅਸੀਂ ਜਿਹੜੀ ਤਿੰਨ ਮਸ਼ੀਨਾਂ ਡਿਸਪਲੇ ਕੀਤੀਆਂ ਹੋਈਆਂ। ਇੱਕ ਸਾਡੀ ਆਉਂਦੀ ਹੈ ਗਾਰਮੈਂਟ ਐਮਬ੍ਰੋਇਡਰੀ ਮਸ਼ੀਨ, ਜਿਹਦੇ ਵਿੱਚ ਲੋਗੋ ਦੀ ਸਫਾਈ ਹੈ, ਉਹ ਬਹੁਤ ਵਧੀਆ ਲੋਗੋ ਦੀ ਸਫਾਈ ਆਉਂਦੀ ਹੈ। ਜਿੰਨਾ ਵੀ ਓਰੀਜਨਲ ਮਾਲ ਹੈ, ਪਹਿਲਾਂ ਜੈਪਨੀ ਮਸ਼ੀਨਾਂ ਤੇ ਬਣਦਾ ਸੀ, ਹੁਣ ਉਹ ਚਾਈਨੀਜ਼ ਮਸ਼ੀਨਾਂ ਤੇ ਆ ਗਿਆ। ਅਸੀਂ ਇਹਦੀ ਕੁਆਲਿਟੀ ਇੰਨੀ ਬਰੀਕੀਆਂ ਵਿੱਚ ਜਾ ਕੇ ਇੰਨੀ ਕੁਆਲਿਟੀ ਵਧਾ ਲਈ ਹੈ ਵੀ ਹੁਣ ਜੈਪਨੀ ਮਸ਼ੀਨਾਂ ਦੀ ਲੋੜ ਹੀ ਨਹੀਂ ਪੈਂਦੀ। ਇਹ ਜੈਪਨੀ ਮਸ਼ੀਨ ਦੀ ਇੱਕ ਚੌਥਾਈ ਕਾਸਟ ਤੇ ਤੁਹਾਨੂੰ ਮਸ਼ੀਨ ਮਿਲ ਜਾਂਦੀ ਹੈ। ਫਿਰ ਦੂਜੀ ਜਿਹੜੀ ਆਉਂਦੀ ਹੈ ਆਪਣੀ ਸਿਕਸ ਸੂਟ ਐਮਬ੍ਰੋਇਡਰੀ ਮਸ਼ੀਨ ਆਉਂਦੀ ਹੈ। ਇਹਦੇ ਵਿੱਚ ਅਸੀਂ ਹਾਈਐਸਟ ਪ੍ਰੋਡਕਸ਼ਨ ਵਾਲਾ ਮਾਡਲ ਲਾਂਚ ਕੀਤਾ ਹੈ। ਸੋਲਾਂ ਸੌ ਆਰਪੀਐਮ ਤੇ ਮਸ਼ੀਨ ਚੱਲਦੀ ਪਈ ਹੈ। ਜਿੱਦਾਂ ਦੋ ਹਜ਼ਾਰ ਆਰਪੀਐਮ ਤੇ ਆਪਣੀ ਸਿਲਾਈ ਮਸ਼ੀਨ ਚੱਲਦੀ ਪਈ ਹੈ, ਉੱਦਾਂ ਦੀ ਮਸ਼ੀਨ ਦੀ ਆਵਾਜ਼ ਹੈ ਤੇ ਬਹੁਤ ਜ਼ਿਆਦਾ ਪ੍ਰੋਡਕਸ਼ਨ ਹੈ ਤੇ ਥ੍ਰੈਡ ਬ੍ਰੇਕਿੰਗ ਬਿਲਕੁਲ ਵੀ ਨਹੀਂ ਹੈਗੀ। ਸਾ- ਸਾਡੇ ਜਿਹੜੇ ਸਾਰੇ ਕਸਟਮਰ ਨੇ, ਉਹ ਬਹੁਤ ਖੁਸ਼ ਨੇ ਮਸ਼ੀਨ ਤੇ, ਤੇ ਜਿੰਨੇ ਵੀ ਕਾਰੀਗਰ ਨੇ, ਉਹ ਸਾਰੇ ਬਹੁਤ ਖੁਸ਼ ਨੇ ਮਸ਼ੀਨ ਚਲਾ ਕੇ, ਕਿਉਂਕਿ ਉਹਨਾਂ ਨੂੰ ਥ੍ਰੈਡ ਬ੍ਰੇਕੇਜ ਹੁੰਦੀ ਨਹੀਂ। ਉਹਨਾਂ ਨੂੰ ਆਰਾਮ ਨਾਲ ਬੈਠੇ ਬੈਠੇ, ਪ੍ਰੋਡਕਸ਼ਨ ਬੇਸ ਕਾਰੀਗਰ ਹੁੰਦੇ ਆ ਸਾਰੇ, ਚਾਲੀ ਹਜ਼ਾਰ ਰੁਪਏ ਤਨਖਾਹ ਆਰਾਮ ਨਾਲ ਕਮਾਉਂਦੇ ਆ ਮਸ਼ੀਨ ਤੋਂ। ਫਿਰ ਉਸ ਤੋਂ ਬਾਅਦ ਤੀਜੀ ਅਸੀਂ ਮਸ਼ੀਨ ਲੈ ਕੇ ਆਏ ਹਾਂ ਸਿੰਗਲ ਸੂਟ ਮਸ਼ੀਨ। ਇਹ ਮਸ਼ੀਨ ਹਲੇ ਅਸੀਂ ਰੀਸੈਂਟਲੀ ਡਿਵੈਲਪ ਕੀਤੀ ਹੈ। ਬੱਤੀ ਬਾਈ ਅੜਤਾਲੀ ਦਾ ਇਹਦਾ ਕਢਾਈ ਦਾ ਏਰੀਆ ਰਹੂਗਾ। ਬੱਤੀ ਇੰਚ ਆਪਾਂ ਘੇਰੇ ਵਾਲੀ ਸਾਈਡ ਤੇ ਅੜਤਾਲੀ ਇੰਚ ਆਪਾਂ ਲੰਬਾਈ ਵਾਲੀ ਸਾਈਡ, ਜਿਹਦੇ ਵਿੱਚ ਆਪਾਂ ਪੂਰਾ ਸੂਟ ਇੱਕ ਵਾਰ ਚ ਤਿਆਰ ਕਰ ਸਕਦੇ ਹਾਂ। ਗਲਾ, ਘੇਰਾ ਤੇ ਪੈਨਲ ਇੱਕ ਵਾਰ ਚ ਮਸ਼ੀਨ 'ਚ ਤਿਆਰ ਹੋ ਜਾਊਗਾ। ਤੁਸੀਂ ਇੱਕ ਜਾਂ ਦੋ ਸੂਟ ਦਿਨ ਦੇ ਤਿਆਰ ਕਰ ਸਕਦੇ ਹੋ। ਇਹ ਬਹੁਤ ਸਾਰੀ ਲੇਡੀਜ਼ ਨੂੰ ਬਹੁਤ ਪਿਆਰ ਕਰਦੀ ਪਈ ਹੈ। ਸਾਰੀਆਂ ਪਿੰਡਾਂ 'ਚ ਬੁਟੀਕ 'ਚ ਮਸ਼ੀਨਾਂ ਲੱਗੀਆਂ ਪਈਆਂ, ਤਾਂ ਕਿ ਉਹਨਾਂ ਨੂੰ ਰੋਜ਼ਗਾਰ ਮਿਲਦਾ ਪਿਆ। ਇੱਕ ਦੋ ਸੂਟ ਉਹ ਬਣਾਉਂਦੀ ਹੈ, ਕਸਟਮਰ ਦੇ ਕਸਟਮਾਈਜ਼ ਬਣਾਉਂਦੇ ਆ, ਨਾ ਉਹਨਾਂ ਦਾ ਮਾਲ ਰੁਕਦਾ, ਨਾ ਕੁਝ ਹੁੰਦਾ। ਆਰਡਰ ਤੇ ਮਾਲ ਬਣਦਾ ਤੇ ਵਧੀਆ ਕਮਾਈ ਹੁੰਦੀ ਹੈ ਉਹਨਾਂ ਦੀ।
Good evening, dear visitors, and a heartfelt welcome to day three of Gamsa Expo twenty twenty-six.
budget single head ਦਾ ਤਿੰਨ ਲੱਖ ਪਲੱਸ G S T ਤੋਂ ਸਾਡਾ ਸਟਾਰਟ ਹੋ ਜਾਂਦਾ ਹੈ। ਉਹ ਹੋਰ ਵਧੀ ਜਾਂਦਾ, ਜਿੱਦਾਂ ਜਿੱਦਾਂ area ਵਧਾਉਂਗੇ, ਜਿੱਦਾਂ ਜਿੱਦਾਂ production, ਜਿੱਦਾਂ ਜਿੱਦਾਂ ਹੈਡ head ਵੱਧਦੇ ਆ, ਉੱਦਾਂ ਉੱਦਾਂ ਮਸ਼ੀਨ ਦਾ ਰੇਟ ਵਧੀ ਜਾਂਦਾ।
With your support, Gamsa Expo proudly stands as India's largest textile exhibition, meeting point of
office ਕਿੱਥੇ ਹੈਗਾ?
ਆਪਣਾ ਹੈੱਡ ਆਫਿਸ ਹੈਗਾ ਕਾਲੀ ਸੜਕ, ਜਲੰਧਰ bypass, ਲੁਧਿਆਣੇ।
technology, creativity, and business. We trust that today will provide you with new perspectives, strong professional connections, and valuable business opportunities.
ਤੁਸੀਂ ਕਦੇ ਵੀ ਸਾਡੀ visit ਕਰ ਸਕਦੇ ਹੋ। ਸਾਡਾ Instagram ਤੇ ਹੈਂਡਲ ਹੈਗਾ ਐਸਐਸ fabrics ਦੇ ਨਾਂ ਤੇ। ਸਾਡੀ ਫਰਮ ਦਾ ਨਾਮ ਐਸਐਸ ਫੈਬਰਿਕਸ ਹੈਗਾ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਸਾਡੇ number ਤੇ ਨੌਂ ਛੇ ਪੰਜ ਤਿੰਨ ਇੱਕ ਜ਼ੀਰੋ ਦੋ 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 ਦੋ।
Wishing you a productive and successful day three at Gamsa Expo twenty twenty-six.
ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਲੋਕਾਂ ਵੱਲੋਂ ਕਿ ਜਿਹੜੀ ਚਾਰ ਦਿਨ ਦੀ expo ਆ,
Thank you so much, everyone, for coming.
ਹਾਂਜੀ,
ਨਾਲ ਦੇ ਉੱਤੇ ਕਿੰਨੇ ਕੁ ਲੋਕ ਵਿਜ਼ਿਟ ਕਰ ਚੁੱਕੇ ਆ?
ਬਹੁਤ ਜ਼ਿਆਦਾ ਲੋਕੀ ਪਿਆਰ ਕਰਦੇ, ਬਹੁਤ ਜ਼ਿਆਦਾ। ਅਸੀਂ ਵੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੈ। ਲੋਕੀ ਕਹਿੰਦੇ ਵੀ ਵੀਡੀਓ ਦੇਖ ਕੇ ਆ ਰਹੇ ਆ। ਤੁਹਾਡੇ ਜਿਹੇ ਮੀਡੀਆ ਤੋਂ ਵੀ ਸਾਨੂੰ ਬਹੁਤ ਪਿਆਰ ਮਿਲਦਾ। ਤੁਸੀਂ ਸਾਡੀ ਵੀਡੀਓ ਆਉਂਦੇ ਹੋ, ਤੁਸੀਂ ਸਾਨੂੰ ਕਵਰੇਜ ਦਿੰਦੇ ਹੋ, ਤਾਂ ਬਹੁਤ ਜ਼ਿਆਦਾ ਲੋਕਾਂ ਕੋਲ ਵੀਡੀਓ ਪਹੁੰਚਦੀ ਹੈ ਤੇ ਉਹ ਆ ਕੇ ਮਸ਼ੀਨਾਂ ਦੇਖਦੇ ਆ।
ਪੈਨ ਇੰਡੀਆ 'ਚ ਭੇਜ ਰਹੇ ਹੋ ਇਹ?
ਹਾਂਜੀ, pan India, all over India ਅਸੀਂ ਡਿਲੀਵਰ ਕਰਦੇ ਹਾਂ। ਸਾਡੀ ਸਾਊਥ ਚ ਲੋਗੋ ਵਾਲੀ ਮਸ਼ੀਨ ਤਾਂ ਸਾਡੀ ਬਹੁਤ ਜ਼ਿਆਦਾ ਫੇਮਸ ਹੈ। ਸਾਊਥ ਤੱਕ ਸਾਡੀ ਮਸ਼ੀਨਾਂ ਜਾਂਦੀਆਂ, ਤਿਰਪੁਰ ਸਾਡੀ ਮਸ਼ੀਨਾਂ ਲੱਗੀਆਂ, ਹੈਦਰਾਬਾਦ ਲੱਗੀ ਹੋਈ ਹੈ, ਬੈਂਗਲੌਰ ਤੱਕ ਮਸ਼ੀਨਾਂ ਜਾ ਰਹੀ ਹੈ।
ਜਿਹੜੀਆਂ ਨਵੀਆਂ ਟੀ-ਸ਼ਰਟਾਂ ਵਗੈਰਾ ਕੰਪਨੀਆਂ ਨੇ, ਸਾਰੇ ਹਰੇਕ ਤਰ੍ਹਾਂ ਦਾ ਲੋਗੋ ਤਿਆਰ ਹੁੰਦਾ?
ਹਾਂਜੀ, ਹਰ ਇੱਕ ਤਰ੍ਹਾਂ ਦਾ ਲੋਗੋ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਕੈਮਰਾ ਉੱਥੇ ਕਰਕੇ ਦਿਖਾਓ ਵੀ ਕਿੰਨੀ ਜ਼ਿਆਦਾ ਸਫਾਈ ਹੈ ਲੋਗੋ 'ਚ। ਇੰਨੀ ਜ਼ਿਆਦਾ ਸਫਾਈ ਕੋਈ ਵੀ ਬੰਦਾ ਨਹੀਂ ਦੇ ਸਕਦਾ। ਅਹ ਤਕਰੀਬਨ ਪੰਜ ਸਾਲ ਹੋ ਗਏ ਮੈਨੂੰ ਇਹਦੇ ਉੱਤੇ ਹੀ ਮਿਹਨਤ ਕਰਦਿਆਂ ਨੂੰ, ਵੀ ਹਰ ਇੱਕ ਚੀਜ਼ ਡਿਵੈਲਪਮੈਂਟ ਕਰਾ ਕਰਾ ਕੇ, ਚੇਂਜ ਕਰਾ ਕਰਾ ਕੇ ਤਾਂ ਮੈਂ ਇੱਥੇ ਪਹੁੰਚਿਆ ਵੀ ਯਾਰ ਅੱਜ ਮੇਰੇ ਕੋਲ ਪਰਫੈਕਟ ਮਸ਼ੀਨ ਤਿਆਰ ਹੈਗੀ ਹੈ।
ਕਿੰਨੀਆਂ ਕੁ ਮਸ਼ੀਨਾਂ ਲੱਗ ਚੁੱਕੀਆਂ ਜਿਹਦੇ ਨਾਲ ਦੀਆਂ?
ਲੁਧਿਆਣੇ 'ਚ ਹਜ਼ਾਰਾਂ ਮਸ਼ੀਨਾਂ ਸਾਡੀਆਂ ਹੈਗੀਆਂ ਜਿਹੜੀ ਰਨਿੰਗ 'ਚ ਹੈਗੀਆਂ ਨੇ ਕਰੰਟ, ਬਹੁਤ ਜ਼ਿਆਦਾ ਮਸ਼ੀਨਾਂ। ਸਾਨੂੰ ਪੈਂਤੀ ਸਾਲ ਹੋ ਗਏ ਅਸੀਂ ਆਹੀ ਕੰਮ ਕਰਦੇ ਪਏ।
ਸਬਸਿਡੀ ਤਾਂ ਮਿਲਦੀ ਆ ਸਰਕਾਰ ਵੱਲੋਂ?
ਹਾਂਜੀ, ਸਰਕਾਰ ਵੱਲੋਂ ਜਦੋਂ ਤੁਸੀਂ ਲੋਨ ਕਰਾਉਂਦੇ ਹੋ, ਪੀਐਮਈਜੀਪੀ ਸਕੀਮ ਸਬਸਿਡੀ ਦੀ ਹੈਗੀ ਹੈ। ਉਹ ਪੀਐਮਈਜੀਪੀ ਦਾ ਸਕੀਮ ਦਾ ਮਤਲਬ ਹੈ Prime Minister Employment Generation Programme। ਜਿਹੜੀ ਵੀ ਨਿਊ ਫਰਮਾਂ ਡਿਵੈਲਪ ਹੁੰਦੀਆਂ, ਜਿ- ਜਿਹੜੀ ਵੀ ਨਿਊ ਫਰਮ ਇਨਕੋਰਪੋਰੇਟ ਹੁੰਦੀ ਹੈ, ਉਹਨਾਂ ਤੇ ਸਰਕਾਰ ਸਬਸਿਡੀ ਦਿੰਦੀ ਹੈ ਕਿਉਂਕਿ ਤੁਸੀਂ ਇੰਪਲੋਇਮੈਂਟ ਜਨਰੇਟ ਕਰ ਰਹੇ ਹੋ। ਉਹ ਤੁਹਾਡੀ ਪੰਦਰਾਂ ਤੋਂ ਲੈ ਕੇ ਪੈਂਤੀ ਪਰਸੈਂਟ ਸਬਸਿਡੀ ਵੇਰੀ ਕਰਦੀ ਹੈ। ਪੈਂਤੀ ਪਰਸੈਂਟ ਸਬਸਿਡੀ ਉਦੋਂ ਮਿਲਦੀ ਹੈ ਜਦੋਂ ਤੁਸੀਂ ਪਿੰਡ 'ਚ ਮਸ਼ੀਨ ਲਾਉਂਦੇ ਹੋ ਤੇ ਲੇਡੀਜ਼ ਦੇ ਨਾਂ ਫਰਮ ਬਣਾਉਂਦੇ ਹੋ। ਤੇ ਉਹ
ਕਈ ਕੰਪਨੀਆਂ ਸਟਾਰਟ ਕਰਵਾਤੀਆਂ।
ਹਾਂਜੀ, ਬਹੁਤ ਜ਼ਿਆਦਾ ਕੰਪਨੀਆਂ ਦੇ ਰਹੀ ਹੈ ਲੋਨ ਦੀ ਫੈਸਿਲਿਟੀ। ਸਰਕਾਰੀ ਬੈਂਕ ਤੋਂ ਲੋਨ ਹੋ ਜਾਂਦਾ, ਗਿਆਰਾਂ ਬਾਰਾਂ ਪਰਸੈਂਟ ਵਿਆਜ ਦਾ ਰੇਟ ਲੱਗਦਾ ਹੈ। ਤਾਂ ਸਾਰੀ ਸਰਕਾਰ ਆਪਣੀ ਇੰਪਲੋਇਮੈਂਟ ਪ੍ਰਮੋਟ ਕਰ ਰਹੀ ਹੈ ਵੀ ਅਸੀਂ ਇੱਥੇ ਕੰਮ ਕਰੀਏ। ਮੈਂ ਤਾਂ ਲੋਕਾਂ ਨੂੰ ਇਹੀ ਕਹੂੰਗਾ ਵੀ ਜਿਹੜੇ ਕੈਨੇਡਾ, ਯੂ ਐਸ ਏ ਜਾਂਦੇ ਆ, ਉਹ ਤੁਸੀਂ ਇੱਥੇ ਕੰਮ ਸ਼ੁਰੂ ਕਰੋ, ਰੋਜ਼ਗਾਰ ਦੇਖੋ, ਬਹੁਤ ਵਧੀਆ ਕਮਾਈ ਹੈ, ਬਹੁਤ ਵਧੀਆ। ਤੁਸੀਂ ਇੰਸਟਾਗ੍ਰਾਮ ਤੇ ਸਾਡਾ ਪੇਜ ਦੇਖੋਗੇ, ਉਹਦੇ ਵਿੱਚ ਅਸੀਂ ਜਿਹੜੇ ਲੋਕਾਂ ਨੂੰ ਫੋਲੋ ਕਰਦੇ ਪਏ ਆ, ਉਹ ਸਾਡੇ ਕਸਟਮਰ ਨੇ। ਤੁਸੀਂ ਉਹਨਾਂ ਦਾ ਕੰਮ ਦੇਖੋ, ਉਹਨਾਂ ਤੋਂ ਇਨਸਪਾਇਰ ਹੋ ਵੀ ਉਹ ਕਿੱਦਾਂ ਕੰਮ ਕਰਦੇ ਪਏ ਆ, ਕਿੱਥੇ ਇੱਥੇ ਰੋਜ਼ਗਾਰ ਜਨਰੇਟ ਕਰਦੇ ਪਏ ਆ, ਆਪਣਾ ਚਾਲੀ ਪੰਜਾਹ ਹਜ਼ਾਰ ਘਰੇ ਬੈਠੇ ਬੈਠੇ ਉਹ ਕਮਾਉਂਦੇ ਆ। ਤਾਂ ਆਪਾਂ ਕੀ ਕਰਨਾ ਬਾਹਰ ਜਾ ਕੇ ਵੀ।